ਹਾਂਜੀ, ਕੀ ਹਾਲ ਆ ਤੁਹਾਡਾ ਸਾਰਿਆਂ ਦਾ? ਜਿਨ੍ਹਾਂ ਦਾ ਪੇਟ ਬਾਹਰ ਨਿਕਲਣ ਦੀ ਤਿਆਰੀ ਕਰ ਰਿਹਾ ਜਾਂ ਨਿਕਲ ਚੁੱਕਿਆ, ਉਹਨਾਂ ਦਾ ਪ- ਉਹਨਾਂ ਨੂੰ ਪੱਕਾ ਹੱਲ ਦੱਸਣ ਲੱਗਿਆ। ਇਸ ਚੀਜ਼ ਦੀ ਸਮੱਸਿਆ ਕਦੋਂ ਆਉਂਦੀ ਆ? ਜਦੋਂ ਆਪਾਂ ਉਹਦੇ ਖਾਣ ਪੀਣ ਦਾ ਟਾਈਮ ਅੱਗੇ ਪਿੱਛੇ ਕਰ ਦਿੰਦੇ ਆ, ਕਦੇ ਲੇਟ ਖਾ ਲਿਆ, ਕਦੇ ਪਹਿਲਾਂ ਖਾ ਲਿਆ। ਪੱਕਾ ਟਾਈਮ ਕਰ ਲਓ, ਨੌ ਵਜੇ ਤੋਂ ਪਹਿਲਾਂ ਬ੍ਰੇਕਫਾਸਟ, ਬਾਰਾਂ ਤੇ ਦੋ ਦੇ ਵਿੱਚ ਵਿੱਚ ਲੰਚ, ਛੇ ਸੱਤ ਵਜੇ ਆਪਦਾ ਡਿਨਰ। ਸਿੰਪਲ ਖਾਣਾ ਖਾਓ ਘਰ ਦਾ। ਸਵੇਰੇ ਦਿਨ ਦੀ ਸ਼ੁਰੂਆਤ, ਜੇ ਵੈਜੀਟੇਰੀਅਨ ਹੋ ਮੇਰੇ ਵਾਂਗੂ, ਤਾਂ ਫਰੂਟ, ਜੂਸ, ਕਿਸੇ ਵੀ ਚੀਜ਼ ਤੋਂ ਸ਼ੁਰੂਆਤ ਕਰੋ ਦਿਨ ਦੀ। ਫਿਰ ਆਪਦਾ ਦੁਪਹਿਰੇ ਚਲੇ ਜਾਓ, ਆਪਦੀ ਥਾਲੀ ਸਜਾ ਲਓ, ਦਹੀਂ, ਦਾਲ, ਸਬਜ਼ੀ, ਸਲਾਦ, ਰੋਟੀ ਲੋੜ ਅਨੁਸਾਰ ਖਾਓ। ਸ਼ਾਮ ਨੂੰ ਕੋਸ਼ਿਸ਼ ਕਰੋ ਜੇ ਇੱਕ ਰੋਟੀ ਖਾ, ਇੱਕ ਅੱਧੀ ਖਾ ਲਓ, ਦਾਲ ਸਬਜ਼ੀ ਦੀ ਮਾਤਰਾ ਵਧਾ ਦਿਓ। ਦਿਨ 'ਚ ਪਾਣੀ ਲੋੜ ਅਨੁਸਾਰ ਪੀਓ, ਨਾ ਜ਼ਿਆਦਾ ਨਾ ਥੋੜ੍ਹਾ। ਚਾਹ, ਫਿੱਕੀ ਚਾਹ ਕਦੇ ਵੀ ਨੁਕਸਾਨ ਨਹੀਂ ਕਰਦੀ, ਪੀ ਸਕਦੇ ਹਾਂ। ਬਦਲ ਬਦਲ ਕੇ ਛੇ ਸੱਤ ਦਿਨ ਹਫ਼ਤੇ ਦੇ ਹੁੰਦੇ, ਇਹਨਾਂ ਨੂੰ ਬਦਲ ਬਦਲ ਕੇ ਆਪਦੇ ਖਾਣੇ ਨੂੰ, ਉਹਦਾ ਟਾਈਮ ਸਹੀ ਕਰ ਲਓ, ਜ਼ਿੰਦਗੀ ਭਰ ਸੈੱਟ ਰਹੋਗੇ, Fit ਰਹੋਗੇ। ਸਾਈਕਲ ਚਲਾਓ, ਜਿੰਮ ਲਾਓ, ਗਰਾਊਂਡ ਆਓ, ਕਿਤੇ ਜਾਓ, ਵਾਕ ਕਰੋ। ਇਹਨਾਂ ਚੀਜ਼ਾਂ ਨੂੰ ਆਪਣੀ ਆਦਤ ਦੇ ਰੂਟੀਨ ਦੇ ਵਿੱਚ ਆਦਤ ਬਣਾ ਲਓ ਅਤੇ ਕਦੇ ਵੀ ਤੁਸੀਂ, ਮੈਂ ਕਹਿੰਦਾ ਵੀ ਬਿਮਾਰ ਵੀ ਨਹੀਂ ਹੋਵੋਗੇ। ਨਿੱਕੀਆਂ ਮੋਟੀਆਂ ਬਿਮਾਰੀਆਂ ਆ, ਗੋਲੀਆਂ ਜਿਹੜੀਆਂ ਹੁੰਦੀਆਂ, ਬੀ ਪੀ, ਕੈਸਟਰੋਲ, ਜੇ ਉਹ ਸਭ ਕੁਛ ਇਹ ਚੀਜ਼ਾਂ ਨਾਲ ਹੀ ਖਤਮ ਹੋ ਜਾਂਦਾ ਵਾ। ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। Thank you so much, good luck.